ਵਿੱਚ ਲਾਈਵ ਹੋਣ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਅੱਜ ਕੱਲ੍ਹ ਪੰਜਾਬ ਦੇ ਵਿੱਚ, ਪੰਜਾਬ ਦੀ ਸਿਆਸਤ ਵਿੱਚ, ਪੰਜਾਬ ਦੀ ਸਿੱਖ ਸੰਗਤ ਦੇ ਵਿੱਚ ਗੁਰਦੇਵ ਸਿੰਘ ਕਾਉਂਕੇ ਦਾ ਮਾਮਲਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਤੇ ਇਸ ਵੇਲੇ ਬੀਕੇ ਤਿਵਾੜੀ ਦੀ ਰਿਪੋਰਟ ਨੂੰ ਲੈ ਕੇ ਲਗਾਤਾਰ ਗੱਲ ਕੀਤੀ ਜਾ ਰਹੀ ਆ, ਉਸ ਰਿਪੋਰਟ ਨੂੰ ਪੇਸ਼ ਕੀਤਾ ਜਾ ਰਿਹਾ ਤੇ ਅਕਾਲੀ ਦਲ ਨੂੰ ਇਸ ਰਿਪੋਰਟ ਦੇ ਸਿਰ ਤੇ, ਇਸ ਰਿਪੋਰਟ ਦੇ ਆਧਾਰ ਤੇ ਘੇਰਿਆ ਜਾ ਰਿਹਾ। ਪਰ ਅਕਾਲੀ ਦਲ ਵੱਲੋਂ ਪਿਛਲੇ ਦਿਨੀ ਇਸ ਮਾਮਲੇ ਦੇ ਵਿੱਚ ਆਪਣਾ ਪੱਖ ਰੱਖਦਿਆਂ ਇਸ ਰਿਪੋਰਟ ਨੂੰ ਵੀ ਨਾਲ-ਨਾਲ ਪੇਸ਼ ਕੀਤਾ ਗਿਆ ਤੇ ਓਨਾ ਹਿੱਸਾ ਪੜ੍ਹਿਆ ਗਿਆ ਜਿੰਨਾ ਹਿੱਸਾ ਅਕਾਲੀ ਦਲ ਦੇ ਹੱਕ ਵਿੱਚ ਜਾਂਦਾ ਸੀ, ਜਦੋਂ ਕਿ ਬਾਕੀ ਹਿੱਸਾ ਉੱਪਰਲਾ ਤੇ ਹੇਠਲਾ ਛੱਡ ਦਿੱਤਾ ਗਿਆ, ਜਿਹੜੀ ਕਿ ਮੁਕੰਮਲ ਸਿੱਟਾ ਰਿਪੋਰਟ ਕਹੀ ਜਾਂਦੀ ਹੈ। ਜਦੋਂ ਕਿ ਇਸ ਰਿਪੋਰਟ ਨੂੰ ਜਿਹੜਾ ਪੇਸ਼ ਕੀਤਾ ਗਿਆ ਅਕਾਲੀ ਦਲ ਵੱਲੋਂ, ਉਹਦੇ 'ਚ ਇਹੀ ਕਿਹਾ ਗਿਆ ਕਿ ਇਹ ਸਿੱਟਾ ਰਿਪੋਰਟ ਆ ਬੀਕੇ ਤਿਵਾੜੀ ਦੀ ਰਿਪੋਰਟ ਦਾ। ਪਰ ਅਸਲ ਸਿੱਟਾ ਰਿਪੋਰਟ ਲੈ ਕੇ ਸਾਡੇ ਕੋਲੇ ਸਿੱਖ ਆਗੂ ਦਰਬਾਰੇ ਖਾਸ ਦੇ ਸਪੋਕਸਮੈਨ ਹਰਪਿੰਦਰ ਸਿੰਘ ਬਰਾੜ ਆਏ ਨੇ। ਆਓ ਸੁਣਦੇ ਹਾਂ ਹਰਪਿੰਦਰ ਸਿੰਘ ਬਰਾੜ ਦੀ ਜ਼ੁਬਾਨੀ ਕਿ ਅਸਲ ਸਿੱਟਾ ਰਿਪੋਰਟ ਕੀ ਸੀ ਤੇ ਅਕਾਲੀ ਦਲ ਨੇ ਕਿੰਨੀ ਕੁ ਪੇਸ਼ ਕੀਤੀ ਤੇ ਜਿਹੜੀ ਗੱਲ ਅਕਾਲੀ ਦਲ ਨੇ ਪੇਸ਼ ਕੀਤੀ ਉਹਦੇ ਉੱਪਰ ਤੇ ਹੇਠਾਂ ਕੀ ਲਿਖਿਆ ਹੋਇਆ ਹੈ।
ਪਰਮਬੰਸ ਸਿੰਘ ਬੰਟੀ ਰੋਮਾਣਾ ਨੇ ਉਸ ਟਾਈਮ ਤੇ ਇਹ ਪੱਖ ਪੇਸ਼ ਕੀਤਾ ਜਦੋਂ ਕੁਝ ਸਮਾਂ ਪਹਿਲਾਂ ਹੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਦੇ ਬਿਲਕੁਲ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਸਮਾਗਮ ਕਰਦੇ, 103ਵਾਂ ਸਮਾਗਮ ਕਰਦੇ ਅਕਾਲੀ ਦਲ ਦਾ, ਤੇ ਉੱਥੇ ਖੁੱਲ੍ਹੇ ਦਿਲ ਨਾਲ ਇਹ ਗੱਲ ਕਹਿੰਦੇ ਕਿ ਅਕਾਲੀ ਦਲ ਸਾਡੇ ਤੋਂ ਜਿਹੜਾ ਹੈ ਅਣਗਿਣਤ ਗਲਤੀਆਂ ਹੋਈਆਂ ਹੋਣਗੀਆਂ, ਭੁੱਲਾਂ ਹੋਈਆਂ ਤੇ ਪੰਥ ਬਖਸ਼ਣਹਾਰ ਹੈ, ਸਾਨੂੰ ਉਹਨਾਂ ਗਲਤੀਆਂ ਦੀ ਮੁਆਫੀ ਦਿੱਤੀ ਜਾਵੇ। ਤੇ ਉਦੋਂ ਥੋੜਾ ਇੱਕ ਮਹੀਨਾ ਵੀ ਨਹੀਂ ਪਿਆ ਗਾ ਜੀ, ਇੱਕ ਮਹੀਨੇ ਦੇ ਅੰਦਰ ਹੀ ਐਜ਼ ਅ ਸਪੋਕਸਪਰਸਨ ਇੱਕ ਸੀਨੀਅਰ ਲੀਡਰ ਨੇ, ਦੇਖੋ ਇੱਕ ਕੋਈ ਛੋਟੇ ਪੱਧਰ ਦਾ ਆਗੂ ਹੁੰਦਾ ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰੇ ਤਾਂ ਉਹ ਇਗਨੋਰ ਹੋ ਜਾਂਦੀਆਂ ਨੇ। ਪਰਮਬੰਸ ਸਿੰਘ ਬੰਟੀ ਰੋਮਾਣਾ ਜਿਹੜੇ ਕਿ Faridkot ਤੋਂ ਅਕਾਲੀ ਟਿਕਟ ਤੇ ਇਲੈਕਸ਼ਨ ਲੜ ਚੁੱਕੇ ਆ, ਉਹ ਇੱਕ ਸੀਨੀਅਰ ਆਗੂ ਹੈ, ਕੋਈ ਛੋਟੇ ਆਗੂ ਨਹੀਂ ਹੈਗੇ। ਤੇ ਉਹਨਾਂ ਵੱਲੋਂ ਇੱਕ ਮੈਂ ਉਹਨੂੰ ਝੂਠ ਸ਼ਬਦ ਹੀ ਵਰਤੂੰਗਾ ਤੇ ਮਿਸਲੀਡ ਸ਼ਬਦ ਵਰਤੂੰਗਾ ਕਿ ਮਿਸਲੀਡ ਕੀਤਾ ਜਾ ਰਿਹਾ ਹੈ ਆਮ ਪਬਲਿਕ ਨੂੰ ਤੇ ਅਕਾਲੀ ਵਰਕਰਸ ਨੂੰ ਵੀ ਮਿਸਲੀਡ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਉੱਥੇ ਸਫਾਈਆਂ ਦੇਣ ਵਾਲੇ ਪਾਸੇ ਨੂੰ ਤੁਰ ਪਏ। ਉਹਨਾਂ ਨੇ ਤੁਸੀਂ ਦੇਖਿਆ ਹੋਣਾ ਰਿਪੋਰਟ ਦੇ ਵਿੱਚ ਸਿਰਫ ਉਹ ਜਿਹੜਾ ਕਨਕਲੂਜਨ ਆ ਮੇਰੇ ਕੋਲ ਵੀ ਪੇਜ ਆ ਉਹਦਾ, ਮੈਂ ਕੱਲ੍ਹ ਇਹਦਾ ਜ਼ਿਕਰ ਕੀਤਾ ਆ, ਉਹਦਾ ਲਾਸਟ ਪੇਜ ਆ। ਇਹਦੇ ਵਿੱਚ ਉਹਨਾਂ ਨੇ ਆ ਜਿਹੜਾ ਮੈਂ ਹਾਈਲਾਈਟ ਕੀਤਾ ਸਿਰਫ ਇੰਨਾ ਕੁ ਉਹਨਾਂ ਨੇ ਪੜ੍ਹਿਆ, ਆ ਲਾਸਟ ਤੇ ਮੈਂ ਹਾਈਲਾਈਟ ਕੀਤਾ, ਇਹ ਓਨਾ ਕੁ ਉਹਨਾਂ ਨੇ ਪੜ੍ਹਿਆ ਤੇ ਇਸ ਤੋਂ ਉੱਪਰ ਜਿਹੜੀਆਂ ਲਾਈਨਾਂ ਸੀਗੀਆਂ ਉਹ ਨਹੀਂ ਪੜ੍ਹੀਆਂ, ਥੱਲੇ ਜਿਹੜੀਆਂ 30 ਤੋਂ 35 ਲਾਈਨ ਦੀ ਇਹ ਕਨਕਲੂਜਨ ਰਿਪੋਰਟ ਆ ਜਿਹੜੀ ਉਹਨਾਂ ਨੇ ਪੜ੍ਹੀ ਹੋਈ ਨਹੀਂ ਹੈਗੀ। ਤਾਂ ਇਹ ਅਕਾਲੀ ਦਲ ਨੂੰ ਵੀ ਮਿਸਲੀਡ ਕੀਤਾ, ਅਕਾਲੀ ਦਲ ਦੇ ਵਰਕਰਸ ਨੂੰ ਵੀ ਮਿਸਲੀਡ ਕੀਤਾ ਤੇ ਸਮੁੱਚੇ ਪੰਜਾਬ ਨੂੰ ਮਿਸਲੀਡ ਕੀਤਾ ਕਿ ਗੁਰਦੇਵ ਸਿੰਘ ਕਾਉਂਕੇ ਹੋਰਾਂ ਦੇ ਸੰਬੰਧ ਚ ਜਿਹੜੀ ਬੀਪੀ ਤਿਵਾੜੀ ਦੀ ਰਿਪੋਰਟ ਸੀਗੀ ਉਹ ਤਾਂ ਰੱਦੀ ਦਾ ਟੋਕਰਾ ਸੀ।
ਤਾਂ ਉਹ ਚੈਲੰਜ ਤਾਂ ਹੋਊਗੀ ਹੀ ਹੋਊਗੀ। ਮੈਂ ਇਹਦੇ 'ਚ ਜਿਹੜਾ ਹੈ ਉਨੀ ਇੱਕ ਗੱਲ ਮੈਂ ਫਿਰ ਦੁਹਰਾਉਣਾ, ਪੜ੍ਹ ਕੇ ਸੁਣਾਉਣਾ ਜਿਹੜੀ ਰੋਮਾਣਾ ਸਾਹਿਬ ਨੇ ਪੜ੍ਹੀ ਹੈ। ਇਸ ਗੱਲ ਤੇ ਕੋਈ ਸਬੂਤ ਸਾਹਮਣੇ ਨਹੀਂ ਆਇਆ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਪੁਲਿਸ ਨੇ ਮਾਰ ਕੁੱਟ ਕੇ ਮਾਰ ਦਿੱਤਾ। ਮਾਰ ਕੁੱਟ ਦੇ ਜਿਹੜੇ ਗਵਾਹ ਲੱਭੇ, ਉਹਨਾਂ ਵਿੱਚੋਂ ਇੱਕ ਸਾਬਕਾ ਸਿਪਾਹੀ ਦਰਸ਼ਨ ਸਿੰਘ ਹੈ, ਜਿਸ ਨੇ ਹਿਊਮਨ ਰਾਈਟਸ ਦੇ ਸਾਹਮਣੇ ਬਿਆਨਾਂ ਅਤੇ ਸਾਡੇ ਸਾਹਮਣੇ ਬਿਆਨਾਂ ਵਿੱਚ ਕਾਫੀ ਫਰਕ ਹੈ। ਨਾਲ ਹੀ ਜਿਨ੍ਹਾਂ ਹੋਰ ਵਿਅਕਤੀਆਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਸਾਹਮਣੇ ਮਾਰ ਕੁਟਾਈ ਹੋਈ ਹੈ, ਉਸ ਵਕਤ ਦੇ ਦੋਸ਼ੀ ਉਸ ਮਾਫ ਕਰਨਾ, ਉਸ ਵਕਤ ਦੇ ਕਿਸੇ ਅਫਸਰ ਨੂੰ ਇਸ ਗੈਰ ਕਾਨੂੰਨੀ ਹਰਕਤ ਬਾਰੇ ਕਿਸੇ ਨੇ ਨਾ ਤਾਂ ਦਰਖਾਸਤ ਦਿੱਤੀ ਤੇ ਨਾ ਹੀ ਕੋਈ ਡਾਕਟਰੀ ਮੁਆਇਨਾ ਕਰਾਇਆ। ਲੱਗਦਾ ਹੈ ਕਿ ਉਹਨਾਂ ਦੀ ਕਹਾਣੀ ਤੇ ਯਕੀਨ ਕਰਨਾ ਉਚਿਤ ਨਹੀਂ ਹੋਵੇਗਾ। ਇੰਨੀਆਂ ਕੁ ਲਾਈਨਾਂ ਉਹਨਾਂ ਨੇ ਪੜ੍ਹੀਆਂ, ਇੰਨੀਆਂ ਹੀ ਪੜ੍ਹੀਆਂ ਜੀ, ਆਹ ਲਾਈਨਾਂ ਪੜ੍ਹੀਆਂ। ਤੇ ਉਸ ਤੇ ਥੱਲੇ ਜਾ ਕੇ ਜਿਹੜਾ ਕੁਝ ਉਹਨਾਂ ਨੇ ਲਿਖਿਆ, ਉਹਨਾਂ ਨੇ ਇਸ ਰਿਪੋਰਟ ਦੇ ਵਿੱਚ ਇਹ ਵੀ ਲਿਖਿਆ ਕਿ ਇਹ ਡਿਪਾਰਟਮੈਂਟਲ ਮਿਸਕੰਡਕਟ ਹੈ, ਪੁਲਿਸ ਦੇ ਅਫਸਰ ਵੀ ਜਿਹੜੇ ਆ ਉਹ ਝੂਠ ਬੋਲ ਰਹੇ ਆ। ਕੇਪੀਐਸ ਗਿੱਲ ਨੂੰ ਆਊਟ ਆਫ ਦੀ ਵੇ ਜਾ ਕੇ ਦਿੱਤੀ ਐਕਸਟੈਂਸ਼ਨ ਦਾ ਜ਼ਿਕਰ ਵੀ ਇਸੇ ਪੇਜ ਦੇ ਵਿੱਚ ਕੀਤਾ ਹੈ। ਤੇ ਬਿਲਕੁਲ ਲਾਸਟ ਤੇ ਜਾ ਕੇ ਜਿਹੜਾ ਇਹਨਾਂ ਨੇ ਲਾਸਟ ਤੇ ਜਾ ਕੇ ਕਨਕਲੂਡ ਕੀਤਾ, ਆ ਦੇਖਿਓ, ਤੇ ਲਿਖਿਆ ਇਹਨਾਂ ਨੇ, ਸਾਰੇ ਤੱਥਾਂ ਦੀ ਪੜਤਾਲ ਤੋਂ ਇਹ ਪਾਇਆ ਗਿਆ ਹੈ ਕਿ ਉਸ ਵਕਤ ਦੇ ਐਸਐਚਓ ਇੰਸਪੈਕਟਰ ਗੁਰਮੀਤ ਸਿੰਘ ਦੇ ਖਿਲਾਫ ਨਾਜਾਇਜ਼ ਪੁਲਿਸ ਹਿਰਾਸਤ ਵਿੱਚ ਰੱਖਣ ਅਤੇ ਝੂਠਾ ਰਿਕਾਰਡ ਬਣਾਉਣ ਆਦਿ ਦੋਸ਼ਾਂ ਦੇ ਆਧਾਰ ਤੇ ਮੁਕੱਦਮਾ ਦਰਜ ਕਰਨਾ ਉਚਿਤ ਹੋਵੇਗਾ। ਦੱਸੋ ਜੀ, ਇਹ ਫਾਈਂਡਿੰਗ ਹੈ ਤੇ ਉਹਨਾਂ ਦੇ ਰਿਕਮੈਂਡੇਸ਼ਨਸ ਨੇ ਕਿ ਇਹਦੇ ਤੇ ਆਹ ਕਾਰਵਾਈ ਕਰਨੀ। ਲਾਸਟ ਤੇ ਜਾ ਕੇ ਆਫੀਸਰ ਇੱਕ ਕਨਕਲੂਡ ਕਰਦਾ ਨਾ ਕਿ ਤੁਸੀਂ ਇਹਦੇ ਤੇ ਆਹ ਕਾਰਵਾਈ ਕਰੋ, ਜਿੱਥੇ ਉਹਨੇ ਜਿਹੜਾ ਕਨਕਲੂਡ ਕੀਤਾ, ਤੇ ਉਹ ਇਹਨਾਂ ਨੇ ਦੱਸਿਆ ਹੀ ਨਹੀਂ ਗਿਆ। ਤੇ ਇਹਦੇ ਵਿੱਚ ਉਸ ਤੋਂ ਅੱਗੇ ਵੀ ਲਿਖਿਆ, ਉਚਿਤ ਹੋਵੇਗਾ ਅਤੇ ਸਾਬਕਾ ਫੌਜਦਾਰੀ ਬਕਾਇਦਾ ਤਫਤੀਸ਼ ਕੀਤੀ ਜਾਵੇ। ਇਸ ਤਫਤੀਸ਼ ਦੇ ਦੌਰਾਨ ਬਾਕੀ ਪੁਲਿਸ ਕਰਮਚਾਰੀਆਂ ਅਤੇ ਅਧਿਕਾਰੀਆਂ ਦੇ ਕਾਰਨਾਮਿਆਂ ਦੀ ਵੀ ਜਾਂਚ ਕੀਤੀ ਜਾਵੇ ਤੇ ਪੁਲਿਸ ਪਾਰਟੀ ਦਫਾ 173 ਜਾਬਤਾ ਫੌਜਦਾਰੀ ਅਦਾਲਤ ਵਿੱਚ ਪੇਸ਼ ਕਰੇ। ਆ ਉਸੇ ਰਿਪੋਰਟ ਦੇ ਵਿੱਚ ਹੁਣ ਤੁਸੀਂ ਮਿਸਲੀਡ ਕਿਉਂ ਕਰ ਰਹੇ ਹੋ, ਇਹ ਬੰਟੀ ਰੋਮਾਣਾ ਹੀ ਦੱਸ ਸਕਦੇ ਆ ਵੀ ਉਹਨਾਂ ਤੇ। ਤੁਸੀਂ ਇੱਕ ਚੀਜ਼ ਉਹ ਦੇਖੀ ਹੋਣੀ ਸਾਰਿਆਂ ਨੇ, ਬਥੇਰਿਆਂ ਨੇ ਉਹ ਰਿਪੋਰਟ ਦੀ ਵੀਡੀਓ ਦੇਖੀ ਹੈ। ਉਸ ਰਿਪੋਰਟ ਦੇ ਵਿੱਚ ਇਹਨੂੰ ਹਾਈਲਾਈਟ ਕੀਤੇ ਹੋਏ ਹੈ, ਜਿਹਦੇ 'ਚ ਉੱਪਰ ਉਹਦਾ ਡਬਲ ਸ਼ੇਡ ਹੈ, ਉਹਨੂੰ ਰੈੱਡ ਨਾਲ ਵੀ ਹਾਈਲਾਈਟ ਕੀਤਾ ਤੇ ਯੈਲੋ ਵੀ ਹਾਈਲਾਈਟ ਕੀਤਾ। ਇਹਦੇ ਵਿੱਚ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਹੋਇਆ ਕਿ ਆ ਦੇਖੋ, ਮੈਂ ਅੱਗੇ ਉੱਥੇ ਲਿਖਿਆ, ਇਹ ਵਿਭਾਗੀ ਦੁਰਾਚਾਰ ਹੈ, ਯਾਨੀ ਇਹ ਵਿਭਾਗੀ ਦੁਰਾਚਾਰ ਹੈ, ਇਸ ਵਿਭਾਗੀ ਦੁਰਾਚਾਰ ਨੂੰ ਕ੍ਰਿਮੀਨਲ ਮਿਸਕੰਡਕਟ ਕਹਿਣਾ ਉਚਿਤ ਨਹੀਂ ਹੋਵੇਗਾ। ਕੁਝ ਅਫਸਰ ਡਰਦੇ ਮਾਰੇ ਝੂਠ ਬੋਲ ਰਹੇ ਹਨ। ਅੱਗੇ ਲਿਖਦੇ, ਹੋਮਗਾਰਡ ਦੇ ਜਵਾਨਾਂ ਅਤੇ ਐਸਪੀਓ ਨੂੰ 3 ਨਟ ਦੀ ਰਾਈਫਲ ਦੇਣਾ, ਜਿਸ ਸਿਪਾਹੀ ਤੋਂ ਇੱਕ ਮੁਜਰਮ ਭੱਜ ਗਿਆ ਹੋਵੇ ਉਸ ਨੂੰ ਰਸਮੀ ਤੌਰ ਤੇ ਮੁਅੱਤਲ ਕਰਕੇ ਇੱਕ ਤਰਫੀ ਵਿਭਾਗੀ ਕਾਰਵਾਈ ਕਰਵਾ ਕੇ ਮਾਮਲਾ ਠੱਪ ਕਰਨਾ ਸੀ। ਵੀ ਇੱਕ ਸਿਪਾਹੀ ਹੈ, ਉਹਦੇ ਤੋਂ ਉਹ ਦੱਸ ਰਹੇ ਆ ਵੀ ਉਹਦੇ ਤੋਂ ਜੇ ਮੁਜਰਮ ਭੱਜ ਗਿਆ, ਉਹਨੂੰ ਫਾਰਮਲੀ ਸਸਪੈਂਡ ਕਰਤਾ, ਜਿਵੇਂ ਹੁਣ ਰੀਸੈਂਟਲੀ ਕਰਕੇ ਹਟਿਆ ਵੀ ਕੋਟਕਪੂਰੇ ਕਿੰਨੇ ਕ੍ਰਿਮੀਨਲ ਕੇਸਸ ਵਾਪਰੇ ਨੇ ਤੇ ਜਦੋਂ ਵਪਾਰੀਆਂ ਨੇ, ਸ਼ਹਿਰ ਦਿਆਂ ਨੇ ਪ੍ਰੋਟੈਸਟ ਕੀਤਾ ਤੇ SHO ਨੂੰ ਇਮੀਡੀਏਟ ਕੋਟਕਪੂਰਾ SHO ਨੂੰ ਬਦਲਤਾ। ਸਰਕਾਰਾਂ ਕਰਦੀਆਂ ਜੀ ਇਹ, ਚਾਹੇ ਹੁਣ ਦੀ ਮੌਜੂਦਾ ਸਰਕਾਰ ਹੈ ਚਾਹੇ ਪੁਰਾਣੀ ਸਰਕਾਰ ਹੈ। ਰੀਸੈਂਟਲੀ ਮੈਂ ਐਗਜ਼ਾਮਪਲ ਦਿੱਤੀ ਹੈ ਵੀ ਉਹ SHO ਨੂੰ ਇਮੀਡੀਏਟ ਬਦਲਤਾ ਤੇ 2 ਦਿਨਾਂ ਬਾਅਦ ਜਾ ਕੇ ਉਸੇ SHO ਨੂੰ ਜੈਤੋ ਲਾਤਾ। ਇਹ ਹੁਣ ਦੀਆਂ ਇਹ ਪੁਲਿਸ ਦੀ ਸੁਭਾਅ ਹੈ ਤੇ ਇਹਦੇ ਚ ਉਹਨਾਂ ਨੇ ਜ਼ਿਕਰ ਕੀਤਾ। ਫਿਰ ਅੱਗੇ ਉਹ ਦੇਖਦੇ ਆ ਕਰਨਾ ਤੇ C2 ਦਬਾ ਕੇ, C2 ਇੱਕ ਰੈਂਕ ਹੁੰਦਾ ਹੈ, C2 ਦਬਾ ਕੇ ਉਸ ਤੋਂ 28 ਸੀਨੀਅਰ ਮੁਲਾਜ਼ਮਾਂ ਨੂੰ ਨਜ਼ਰਅੰਦਾਜ਼ ਕਰਕੇ ਉਸ ਨੂੰ ਤਰੱਕੀ ਦੇਣਾ ਇਹ ਜ਼ਾਹਰ ਕਰਦਾ ਹੈ ਕਿ ਪੁਲਿਸ ਦੇ ਕੰਮਕਾਜ ਤੇ ਕੋਈ ਰਫੀਅਤ ਨਹੀਂ ਦੇਖੀ ਗਈ। ਯਾਨੀ ਜਿਸ ਸਿਪਾਹੀ ਦਾ ਜ਼ਿਕਰ ਕਰਕੇ ਕਹਿੰਦੇ ਆ ਕਿ ਉਹਦੇ ਕੋਲੋਂ ਗੁਰਦੇਵ ਸਿੰਘ ਕਾਉਂਕੇ ਭੱਜ ਗਏ, ਠੀਕ ਹੈ, ਤੇ ਉਹ ਤੋਂ ਉਹਨੂੰ ਫਾਰ the time suspend ਕਰਤਾ ਤੇ ਉਸ ਤੋਂ ਬਾਅਦ ਉਹਦੇ ਨਾਲੋਂ ਸੀਨੀਅਰ 28 ਮੁਲਾਜ਼ਮ, ਫਿਰ ਇਹੋ ਜਿਹੀ ਕਿਹੜੀ ਮਜਬੂਰੀ ਸੀ? ਉਹਨੂੰ ਆਨਰ ਕੀਤਾ ਨਾ ਵੀ ਠੀਕ ਹੈ ਜੀ, ਤੈਨੂੰ ਅਸੀਂ ਇੱਕ ਵਾਰੀ ਤੁਹਾਨੂੰ ਸਸਪੈਂਡ ਕਰਤਾ, ਹੁਣ ਤੁਹਾਨੂੰ ਅਸੀਂ ਰਿਵਾਰਡ ਦਿੰਦੇ ਆ, ਤੇ C2 ਦਵਾ ਕੇ 28 ਨੂੰ ਇਗਨੋਰ ਕਰਕੇ ਉਹਨੂੰ ਪ੍ਰਮੋਟ ਕਰਤਾ। ਆਹ ਰਿਪੋਰਟ, ਉਸੇ ਰਿਪੋਰਟ ਤੇ ਜਿਹੜਾ ਪੇਜ ਉਹਨਾਂ ਨੇ ਸ਼ੋਅ ਕੀਤਾ ਆ ਉਸੀ ਪੇਜ ਹੈ। ਮੈਂ ਲਾਸਟ ਉਨੀਆਂ ਕੁ ਲਾਈਨਾਂ ਹਾਈਲਾਈਟ ਕਰਕੇ ਮੈਂ ਬਾਹਰ ਕੱਢ ਦੀਆਂ। ਆ ਪੂਰੀ ਦੀ ਪੂਰੀ ਰਿਪੋਰਟ ਹੈ ਜਿਹੜੀ RTI ਦੇ ਵਿੱਚ ਲਈ ਹੈ। ਇਹਦੇ 7 ਪੇਜ ਨੇ ਟੋਟਲ, ਜਿਹੜੇ ਫਰੰਟ ਤੇ ਸ਼ੁਰੂ ਹੁੰਦਾ 1 ਤੋਂ ਲੈ ਕੇ ਤੇ 7 ਨੰਬਰ ਪੇਜ, ਇਹਦੇ ਚ ਸਾਰੇ ਬਰੀਫ ਦੇ ਵਿੱਚ ਉਹਨਾਂ ਦਾ ਬਿਆਨਾਂ ਦਾ ਜ਼ਿਕਰ ਤੱਕ ਵੀ ਇਹਦੇ ਵਿੱਚ ਆਇਆ। ਮੈਂ ਅੱਗੇ ਇੱਕ ਹੋਰ ਦੱਸ ਦਿਆਂ ਕਿ ਰੋਮਾਣਾ ਸਾਹਿਬ ਨੇ ਜਿੱਥੋਂ ਲਾਈਨਾਂ ਪੜ੍ਹਨੀਆਂ ਸ਼ੁਰੂ ਕੀਤੀਆਂ ਉਦੋਂ ਉੱਪਰ ਹੀ ਦੇਖੋ, ਯੂਜ਼ੂਅਲੀ ਅਸੀਂ ਜਦੋਂ ਪੜ੍ਹਦੇ ਹਾਂ ਤਾਂ ਅਸੀਂ ਸਟਾਰਟਿੰਗ ਦੀ ਲਾਈਨ ਤਾਂ ਜ਼ਰੂਰ ਪੜ੍ਹਦੇ ਹੀ ਪੜ੍ਹਦੇ ਹਾਂ, ਕੁਛ ਵੀ ਪੜ੍ਹਨ ਲੱਗ ਪਈਏ। ਤੇ ਆਹ ਪੇਜ ਇਹਦੀ ਸਟਾਰਟਿੰਗ ਦੇ ਵਿੱਚ ਜਿੱਥੇ ਲਿਖਿਆ ਸਿੱਟਾ, ਸਾਰੇ ਹਾਲਾਤਾਂ ਨੂੰ ਦੇਖਦੇ ਹੋਏ ਇਹ ਸਾਬਤ ਹੁੰਦਾ ਹੈ ਕਿ 23/12/92 ਨੂੰ ਉਸ ਵਕਤ ਦੇ ਇੰਸਪੈਕਟਰ ਗੁਰਮੀਤ ਸਿੰਘ SHO Jagraon ਤੇ ਹੁਣ DSP Amloh, ਯਾਨੀ ਇਹ 99 ਦੇ ਵਿੱਚ ਰਿਪੋਰਟ ਜਾਰੀ ਕੀਤੀ ਜਾ ਰਹੀ ਹੈ, ਮੀਨਸ ਉਸ ਟਾਈਮ ਤੇ ਗੁਰਮੀਤ ਸਿੰਘ ਅਮਲੋਹ ਦੇ ਵਿੱਚ DSP ਬਣ ਗਏ ਸੀ, ਵੀ ਉਹਨਾਂ ਨੂੰ ਵੀ ਪ੍ਰਮੋਟ ਕਰਤਾ। ਪਹਿਲਾਂ ਇੰਸਪੈਕਟਰ ਉਹ ਪ੍ਰਮੋਟ ਹੋ ਗਏ, ਚਲੋ ਉਹ ਇੱਕ ਡਿਪਾਰਟਮੈਂਟਲ ਪ੍ਰਮੋਸ਼ਨ ਹੋ ਸਕਦੀ ਹੈ। DSP Amloh police party ਸਮੇਤ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਉਸਦੇ ਘਰੋਂ ਲਿਆਇਆ, ਜੋ ਕਿ ਮੁੜ ਵਾਪਸ ਨਹੀਂ ਆਇਆ। ਪੁਲਿਸ ਦਾ ਇਸ ਗੱਲ ਦਾ ਖੰਡਨ ਆ ਹੁਣ ਇਹਦੇ ਨਾਲ ਹੀ ਹੈ, ਇਹਦੇ ਤੋਂ ਇਮੀਡੀਏਟ ਪਹਿਲਾਂ ਜਿੱਥੋਂ ਉਹਨਾਂ ਨੇ ਸਟਾਰਟ ਕੀਤਾ, ਇਮੀਡੀਏਟ ਪਹਿਲਾਂ ਲਾਈਨ ਆਉਂਦੀ ਹੈ, ਪੁਲਿਸ ਦਾ ਇਸ ਗੱਲ ਦਾ ਖੰਡਨ ਕਰਨਾ ਮੰਨਣਯੋਗ ਨਹੀਂ ਹੈ ਅਤੇ ਨਾ ਹੀ ਪੁਲਿਸ ਦਾ ਇਹ ਕਹਿਣਾ ਮੰਨਣਯੋਗ ਹੈ ਕਿ 2/1/93 ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਅਤੇ ਪਿੰਡ ਕੰਨੀਆਂ ਦੇ ਹੱਦ ਵਿੱਚ ਅੱਤਵਾਦੀਆਂ ਦੀ ਪੁਲਿਸ ਤੇ ਫਾਇਰਿੰਗ ਦੌਰਾਨ ਉਹ ਬੈਲਟ ਤੋੜ ਕੇ ਭੱਜ ਗਿਆ। ਯਾਨੀ ਜਿੱਥੋਂ ਰੋਮਾਣਾ ਸਾਹਿਬ ਨੇ ਪੜ੍ਹਨਾ ਸ਼ੁਰੂ ਕੀਤਾ ਉੱਥੋਂ ਇਮੀਡੀਏਟ ਇੱਕ ਲਾਈਨ ਪਹਿਲਾਂ ਇਹ ਗੱਲ ਲਿਖੀ ਹੋਈ ਹੈ ਵੀ ਪੁਲਿਸ ਦੀਆਂ ਇਹ ਸਟੇਟਮੈਂਟਸ ਮੰਨਣਯੋਗ ਨਹੀਂ ਹੈਗੀਆਂ। ਤਾਂ ਫਿਰ ਤੁਸੀਂ ਇਹ ਗੱਲ ਕਿਵੇਂ ਕਹਿ ਸਕਦੇ ਹੋ ਕਿ ਬੀਪੀ ਤਿਵਾੜੀ ਦੀ ਜਿਹੜੀ ਰਿਪੋਰਟ ਆਈ ਹੈ ਜੀ ਉਹ ਤਾਂ ਜਿਹੜੀ ਐਗਜ਼ੀਕਿਊਸ਼ਨ ਦੇ ਜਿਹੜੀ ਯੋਗ ਹੀ ਨਹੀਂ ਸੀਗੀ ਤੇ ਅਸੀਂ ਕਿਵੇਂ ਐਗਜ਼ੀਕਿਊਟ ਕਰਦੇ, ਉਹਦੇ ਤੇ ਅਸੀਂ ਕਿਵੇਂ ਕਾਰਵਾਈ ਕਰਦੇ। ਹੁਣ ਇਹ ਤੁਸੀਂ ਦੱਸ ਸਕਦੇ ਹੋ ਵੀ ਅਦਾਲਤ 'ਚ ਕਿੱਥੇ ਪੇਸ਼ ਕੀਤੀ ਪੁਲਿਸ ਨੇ? ਜੇ ਇਹ ਰੋਕੀ ਹੈ ਤਾਂ ਕਿਹਨੇ ਰੋਕੀ ਹੈ? ਜਦੋਂ ਕਿ ਸੀਐਮ ਸਾਹਿਬ ਦੇ ਇਹ ਮੈਟਰ ਸਾਰਾ ਧਿਆਨ 'ਚ ਆ, ਤੁਸੀਂ ਇਹਨਾਂ ਨੇ ਆਪਣੀ ਆਪਦੀ ਵੀਡੀਓ ਦੇ ਵਿੱਚ ਇਹ ਗੱਲ ਕੀਤੀ ਹੈ ਨਾ ਕਿ ਇੱਕ ਡੈਪੂਟੇਸ਼ਨ ਸੀਐਮ ਸਾਹਿਬ ਨੂੰ ਮਿਲਿਆ ਤੇ ਸੀਐਮ ਸਾਹਿਬ ਨੂੰ ਮਿਲਣ ਤੋਂ ਬਾਅਦ ਇਮੀਡੀਏਟ ਉਹਨਾਂ ਨੇ ਇਨਕੁਆਇਰੀ ਅਫਸਰ ਲਾਤਾ। ਉਸ ਇਨਕੁਆਇਰੀ ਅਫਸਰ ਨੇ ਇਨਕੁਆਇਰੀ ਕੀਤੀ। ਇਨਕੁਆਇਰੀ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਉਹ ਰਿਪੋਰਟ ਜਿਹੜੀ ਹੈ, ਜਦੋਂ ਸੀਐਮ ਸਾਹਿਬ ਦੇ ਧਿਆਨ ਚ ਆਈ, ਰਿਪੋਰਟ ਜਿਹੜੀ ਆ ਉਹ ਕਾਰਵਾਈ ਯੋਗ ਨਹੀਂ ਸੀਗੀ ਤੇ ਉਹ ਅਸੀਂ ਉਹਨੂੰ ਸਾਈਡਲਾਈਨ ਕਰਤਾ, ਉਹਨੂੰ ਇਗਨੋਰ ਕਰਤਾ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ।